ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁੱਗਾ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਬਿਲਕੁਲ ਨਜ਼ਦੀਕ ਤਰਨਤਾਰਨ ਸਾਹਿਬ ਦੇ ਆ, ਕੋਈ 3 ਕਿਲੋਮੀਟਰ ਦੀ ਦੂਰੀ ਆ ਸਾਰੀ। ਵਲੀਪੁਰ ਪਿੰਡ, ਪਲਾਸੌਰ, ਚਤਾਲਾ, ਇਹ ਪਿੰਡ ਲਾਗੇ ਲਾਗੇ ਆ। ਕੋਈ ਵੀ ਫਾਰਮਰ ਭਰਾ ਆਪਣਾ, ਠੀਕ ਹੈ ਜੀ, ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਮੇਸ਼ਾ ਹੀ ਆਪਾਂ ਨੋਟ ਕਰਾ ਦਿੰਦੇ ਆ ਤੁਹਾਨੂੰ। ਸਿੱਧਾ ਰੋਡ ਤੁਸੀਂ ਵੈਸੇ ਤਰਨਤਾਰਨ ਸਾਹਿਬ ਵੀ ਵਿਜ਼ਿਟ ਕਰ ਜਾਓਗੇ, ਇੱਥੋਂ ਵੀ ਜਿਹੜੀ ਬਿਲਕੁਲ ਤੁਸੀਂ ਲੈ ਕੇ ਟਰਨ, ਠੀਕ ਹੈ ਜੀ, ਪਿੰਡ ਪਹੁੰਚ ਜਾਓਗੇ। ਵੈਸੇ ਮੈਪ ਦੇ ਉੱਪਰ ਵੀ ਲੋਕੇਸ਼ਨ ਜਿਹੜੀ ਅਵੇਲੇਬਲ ਹੈਗੀ ਆ, ਸੋ ਈਜ਼ੀ ਆ ਤੁਹਾਡੇ ਲਈ, ਲੋਕੇਸ਼ਨ ਲਾ ਕੇ ਵੀ ਤੁਸੀਂ ਪਹੁੰਚ ਕਰ ਸਕਦੇ ਜੀ। ਸਰਦਾਰ ਸਵਰਨ ਸਿੰਘ ਉਹਨਾਂ ਦੇ ਕੋਲ ਆਏ ਆ ਤੇ ਵੀਰ ਕਰਨ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲਵਾਂਗੇ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ, ਵੈਸੇ ਤਾਂ ਤਕਰੀਬਨ 8-7 ਨਗ ਨੇ ਇਹਨਾਂ ਦੇ ਕੋਲ, ਕੋਈ 4 3 4 ਮੱਝਾਂ ਜਿਹੜੀਆਂ ਇੱਕ ਸਾਈਡ ਤੇ ਆ, ਤਕਰੀਬਨ ਕੁਝ ਕੁ ਨਗ ਹਜੇ ਸੂਣ ਸਵਾਉਣ ਵਾਲੇ ਆ ਤੇ ਕੁਝ ਕੁ ਸੱਜਰ ਤਾਜ਼ੀਆਂ ਸੂਈਆਂ ਨੇ ਬੌਲੇ ਦੇ ਵਿੱਚ ਆ, ਤੇ ਉਹ ਵੀਰ ਉਹਨਾਂ ਨੇ ਇੱਕ ਸਾਈਡ ਤੇ ਕੀਤੇ ਆ ਪਸ਼ੂ। ਚਲੋ ਜਦੋਂ ਵੀ ਬਿਲਕੁਲ ਚੰਗੇ ਦੁੱਧ ਤੇ ਆਉਣਗੇ, ਉਹ ਤੁਹਾਡੇ ਸਾਹਮਣੇ ਪੇਸ਼ ਕਰ ਦਵਾਂਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ। ਤਿੰਨ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ ਸੂਈਆਂ ਸਵਾਈਆਂ ਨੇ, ਇੱਕ ਮੱਝ ਦਿਖਾਵਾਂਗੇ ਭਰਾਵਾਂ ਨੂੰ ਐਂਡ ਦੇ ਵਿੱਚ ਨੀਲੀ ਅੰਗ ਪੱਖ ਦੀ, ਉਹ ਗੱਭਣ ਆ। ਪੂਰੀ ਗੱਲਬਾਤ ਕਰਦੇ ਆ। ਤਰੀਕ ਅੱਜ 18 ਸਤੰਬਰ ਤੇ ਸਮਾਂ ਕੋਈ ਬਿਲਕੁਲ ਸ਼ਾਮ ਦੇ 3 3:30 ਵਜੇ ਦਾ। ਸਭ ਤੋਂ ਪਹਿਲਾਂ ਭਾਜੀ ਸਵਰਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਕਰਨ, ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਠੀਕ ਆ। ਕਰਨ ਵੀਰੇ, ਅੱਜ ਐਨੀਮਲ ਵੀ ਆਪਣੇ ਕੋਲ ਵੈਸੇ ਦਾ ਟੋਟਲ ਜੇ ਗੱਲ ਕਰੀਏ ਤੇ 8-7 ਨਗ ਹੀ ਆ, ਤੇ ਫਿਲਹਾਲ ਜਿਹੜੇ ਅੱਜ ਆਪਾਂ ਮੌਕੇ ਤੇ ਦਿਖਾ ਰਹੇ ਆ ਉਹ ਚਾਰ ਨਗ ਆ।
ਹਾਂਜੀ ਵੀਰ ਜੀ। ਅੱਜ ਆਪਾਂ ਚਾਰ ਨਗ ਵਿਖਾਉਣੇ ਆ ਜੀ ਜਿਹੜੇ ਤਿਆਰ ਆ, ਉਹ ਚਲੇ ਮਈਆਂ ਇਹ ਦੁੱਧ ਤੇ ਆਉਣ ਵਾਲਾ ਥੋੜੇ ਜਿਹਾ ਮਾਲ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਤਕਰੀਬਨ ਜਿਹੜੇ ਹੁਣ ਆਪਣੇ ਕੋਲ ਤਾਜ਼ੇ ਸੂਏ ਆ ਉਹ ਤਿੰਨ ਵਹਿੜਾਂ ਨੇ ਤੇ ਇੱਕ ਜਿਹੜੀ ਗੱਭਣ ਮੱਝ ਦਿਖਾਵਾਂਗੇ ਆਪਾਂ,
ਇੱਕ ਗੱਬਣ ਨੀਲੀ ਦੀ ਝੋਟੀ ਤਿਆਰ ਹੀ ਆ ਜੀ, ਰਾਤ ਨੂੰ ਸੂਪੇ ਸਵੇਰੇ ਸੂਪੇ, ਤਿਆਰੀਆਂ ਤੇ ਹੀ ਆ ਝੋਟੀ।
ਵੀ ਤਿਆਰੀਆਂ ਤੇ ਹੀ ਆ ਸਵੇਰ ਤਕਰੀਬਨ, ਠੀਕ ਆ।
ਹਾਂਜੀ।
ਤੇ ਆਪਾਂ ਜਿਹੜੀ ਸ਼ੁਰੂਆਤ ਹੈ ਕਿਸਾਨ ਵੀਰੋ ਇੱਕ ਇਧਰ ਵਹਿੜ ਤੋਂ ਕਰ ਲਵਾਂਗੇ। HF breed ਦੇ ਵਿੱਚ ਹੀ ਵੱਛੀ ਆ, ਸੂਈ ਸਵਾਈ ਆ, ਬਾਕੀ ਪੂਰੀ ਗੱਲਬਾਤ ਕਰਦੇ ਆ। ਕਰਨ ਵੀਰੇ, ਸ਼ੁਰੂਆਤ ਇੱਥੋਂ ਕਰ ਲਾ, ਕੀ ਵੇਰਵਾ ਇਸ ਵੱਛੀ ਦਾ?
ਇਹ ਵੀਰ ਜੀ ਦੂਜਾ ਸੂਆ ਸੂਈ ਆ ਵੱਛੀ ਤੇ ਮਗਰ ਇਹਦੇ ਵੱਛਾ ਵਾ, ਤੇ ਕੋਈ 12-13 ਦਿਨ ਦੀ ਸੂਈ ਆ।
ਹਾਂਜੀ, ਠੀਕ ਆ ਜੀ, ਓਕੇ।
ਬਾਕੀ ਥਣ ਥੁਣ ਬੜਾ ਕਮਾਲ ਦਾ ਲੱਗਾ ਵੱਛੀ ਨੂੰ।
ਲਓ ਜੀ, ਠੀਕ ਆ ਜੀ।
ਤੇ ਇਸ ਟਾਈਮ ਦੁੱਧ ਵੱਛੀ ਕੋ ਹੋਊਗਾ 18 ਕਿਲੋ, ਪਰ 16 ਕਿਲੋ ਦੀ ਗਾਰੰਟੀ। ਕੋਈ ਵੀਰ ਆਨਲਾਈਨ ਮੰਗਾਉਣਾ, ਘਰੇ ਚੋਣੀ ਤੇ ਘਰੇ ਚੋਲੇ ਆਪਣੀ।
ਇਸ ਵਕਤ 16 ਲੀਟਰ।
16 ਲੀਟਰ ਠੰਡਾ ਵੀਰ ਜੀ।
ਅੱਜ ਕਿੰਨੇ ਦਿਨ ਦੱਸੇ ਆ?
ਅੱਜ ਵੀਰ ਜੀ 12-13 ਦਿਨ ਹੋ ਗਏ ਆ।
12-13 ਦਿਨ ਹੋ ਗਏ ਆ।
ਹਾਂਜੀ।
ਹੈ ਬਲੇ ਵੀ ਬੂਥੀ ਪਾਥੀ ਚੈੱਕ ਕਰਾ ਲਓ।
ਬਾਕੀ ਬਰੀਡ ਬਰੂਡ ਬਹੁਤ ਜ਼ਿਆਦਾ ਚੰਗੀ ਵੱਛੀ ਦੀ, ਬੂਥੀ ਬਹੁਤ ਚੰਗੀ।
ਹੈ ਦੂਜਾ ਸੂਬਾ ਹੀ ਹੈ ਨਾ ਓਰੀਜਨਲ ਆ, ਦੂਜਾ ਸੂਬਾ ਹੀ ਆ ਬੱਚੀ।
ਦੂਜਾ ਪਿਓਰ ਵੀਰ ਜੀ, ਪਿਓਰ ਦੂਜਾ ਸੂਆ ਵੱਛੀ।
ਬਾਕੀ ਫੇਸ ਕੁਆਲਿਟੀ ਮੇਰਾ ਭਰਾ ਬਰੀਡ ਚੈੱਕ ਕਰ ਲਓ, ਬੋਦੀ ਬਾਦੀ, ਛੋਟਾ ਕੰਨ, ਚਮਕ ਦਮਕ ਪੂਰੀ ਆ, ਠੀਕ ਆ।
ਹਾਂਜੀ। ਮੈਂ ਕਿਹਾ ਵੀਰ ਜੀ ਆ ਫੁਲਕਾਰੀ ਆਪਾਂ ਵਿਖਾ ਦਿੰਦੇ ਤਾਂ ਕਰਕੇ।
ਤੇ ਪਿੰਡੇ ਦੀ ਵੀ ਇੱਕ ਵਾਰੀ ਚੈੱਕ ਕਰਾ ਦਈਏ ਤੁਹਾਨੂੰ, ਆਹ ਚੈੱਕ ਕਰੋ, ਸਾਫ ਸੁਥਰੀ ਇਹਦੇ, ਕੱਦ ਵੱਡਾ ਮੇਰੇ ਵੀਰੋ।
ਸ਼ਾਈਨਿੰਗ ਵੇਖੋ, ਬਹੁਤੀ ਜ਼ਿਆਦੀ ਸ਼ਾਈਨਿੰਗ ਵੱਛੀ ਦੀ। ਮੈਂ ਨਾ ਪੂਰਾ ਫੁੱਲ ਵੱਡਾ ਵੀਰ ਜੀ।
ਮਗਰ ਬੱਚਾ ਕੀ ਇਹਦੇ?
ਮਗਰ ਵੀਰ ਜੀ ਚੋਬਰ ਆ ਗਿਆ ਜੀ।
ਮਗਰ ਬੱਚਾ ਆ ਗਿਆ, ਠੀਕ ਆ ਜੀ।
ਹਾਂਜੀ।
ਮੇਲ ਕਾਫ ਆ। ਇਧਰਲੇ ਪਾਸੇ ਬੱਚਾ ਦਿਖਾ ਦਿੰਨੇ ਇੱਕ ਵਾਰੀ ਤੁਹਾਨੂੰ ਮਾਰ ਕੇ ਕੈਮਰਾ।
ਆ ਬੱਚੇ ਤੇ ਜਾਤੀ ਮਰਾ ਦੀ ਮੜੀ।
ਇਹ ਬੱਚਾ ਜੇ ਕੋਈ 12 ਕੁ ਦਿਨਾਂ ਦਾ ਆਈਡੀਆ ਲਾ ਲਿਆ ਜੇ, 12 ਕੁ ਦਿਨਾਂ ਦਾ ਬੱਚਾ ਹੈਗਾ, ਠੀਕ ਆ।
ਕੋਈ ਵੀਰ 12 ਦਾ ਲਾ ਲੇ, 15 ਦਾ ਲਾ ਲੇ, ਆਪਾਂ ਸਾਹਮਣੇ ਵਿਖਾਤਾ ਜੀ।
ਹਾਂ ਬਿਲਕੁਲ ਜੀ, ਆਹ ਵੇਖ ਲਓ, ਠੀਕ ਆ।
ਹਾਂਜੀ।
ਤੇ ਥਣ ਥੁਣ ਬਹੁਤ ਵਧੀਆ, ਇੱਕ ਵਾਰੀ ਫੇਰ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਿੰਦੇ ਆ। ਥਣ ਥੁਣ ਬਹੁਤ ਵਧੀਆ ਲੱਗਾ ਕਰਮ ਵਾਲੀ ਨੂੰ, ਮੁੱਠੀ ਵਾਲੇ ਥਣ ਆ, ਠੀਕ ਆ ਜੀ।
ਬਾਕੀ ਵੈ ਪੂਰਾ ਫਿੱਟ ਆਰਡਰ ਕਿ ਨਹੀਂ, ਥੋੜਾ ਜਿਹਾ ਡਰਦੀ ਹੈ ਵੱਛੀ।
ਆਹ ਦੇਖੋ ਜੀ, ਬਿਲਕੁਲ ਕੰਪੈਕਟ ਨਿੱਗਰ ਚੱਡਾ।
ਵੀ 16 ਲੀਟਰ ਮੰਨ ਕੇ ਕੋਈ ਸੌਦਾ ਕਰੇ, ਹੋਵੇ ਪਲੱਸ ਹੀ ਆ ਹਨਾ।
16 ਕਿਲੋ ਵੀਰ ਜੀ ਹੈਗਾ, 18 ਕਿਲੋ ਹੀ ਆ।
ਤਿੰਨ ਟਾਈਮ ਚੋ ਕੇ ਖੜੇ ਸੰਧੂ ਸਾਹਿਬ ਇੱਥੇ।
ਹਾਂ
16, 15, 16 ਕਿਲੋ ਤੇ ਠੰਡਾ ਨਾ, ਦੋ ਟਾਈਮ ਤਿੰਨ
ਦੋ ਟਾਈਮ ਤਿੰਨ ਟਾਈਮ ਚੋਵੇ ਭਾਵੇਂ।
ਬਿਲਕੁਲ ਜੀ, ਬਿਲਕੁਲ
ਟਾਈਮ ਮੇਰਾ ਭਰਾ ਕੋਈ ਚਾਰ ਟਾਈਮ ਚੋਵੇ, ਆਪਾਂ ਨੂੰ ਕੋਈ ਗੱਲ ਹੀ ਨਹੀਂ।
ਬਿਲਕੁਲ। ਲੈ ਵੀ ਕਰਨ ਖੋਲ ਕੇ ਇੱਕ ਵਾਰੀ ਆਪਾਂ ਤੋਰ ਕੇ ਦਿਖਾਈਏ, ਤਸੱਲੀ ਕਰਾ ਦਿੰਦੇ ਆ, ਠੀਕ ਹੈ ਜੀ।
ਹਾਂਜੀ,
ਬਾਕੀ ਮੇਰੇ ਵੀਰੋ ਟਾਈਮ ਜ਼ਰੂਰ ਕੱਢ ਲਿਆ ਕਰੋ, ਕਿਉਂਕਿ ਹਰੇਕ ਭਰਾ ਨੇ ਚਲੋ ਜਿਹਦੇ ਕੋਲ ਨਹੀਂ ਆਇਆ ਜਾਂਦਾਗਾ ਉਹਨੇ ਆਨਲਾਈਨ ਵੀ ਸੌਦਾ ਕਰਨਾ, ਪਰ ਜਿਹੜਾ ਮੇਰਾ ਵੀਰ ਇੰਨਾ ਕਿ ਤੁਹਾਡੇ ਕੋਲ ਟਾਈਮ ਹੁੰਦਾ ਤੇ ਜ਼ਰੂਰ ਪਹੁੰਚ ਕਰਕੇ ਇੱਥੇ ਤਸੱਲੀ ਕਰਨ ਆਇਆ ਕਰੋ, ਠੀਕ ਹੈ ਜੀ।
ਵੇਖੋ ਵੱਛੀ ਬਰੀਡ ਬਹੁਤ ਜ਼ਿਆਦੀ,
ਤੇ ਕੱਦ ਸੋਹਣਾ, ਬਾਕੀ ਨਿੱਗਰ ਚੱਡੇ ਦੀ ਆ, ਵਿਰਲਾਂ ਵੰਡਾਂ ਬਹੁਤ ਜ਼ਿਆਦੀਆਂ ਚੰਗੀਆਂ ਕਰਮ ਵਾਲੀ ਨੂੰ, ਠੀਕ ਹੈ ਜੀ। ਬਾਕੀ ਪੂਰੀ ਸਪੇਸ ਗੈਪ ਵਾਪਸੀ ਥਣਾਂ ਦੇ ਵਿੱਚ ਤੁਸੀਂ ਦੇਖ ਰਹੇ ਜੀ। ਆ ਲਓ, ਆਹ ਦੇਖੋ ਜੀ, ਠੀਕ ਹੈ ਜੀ।
ਬੂਥੀ ਬਾਥੀ ਬਹੁਤੀ ਜ਼ਿਆਦੀ ਚੰਗੀ ਲੱਗੀ ਵੱਛੀ ਨੂੰ।
ਬਿਲਕੁਲ ਬਿਲਕੁਲ। ਸੋ ਬਾਕੀ ਤੋਰਾ ਤਾਰਾ ਚੰਗਾ ਕਰਮ ਵਾਲੀ ਨੂੰ, ਠੀਕ ਹੈ ਜੀ। ਤੇ ਦੁੱਧ ਚੰਗਾ ਚਵਾ ਜੂਗੇ। ਵੈਸੇ ਚਲੋ ਜਿਹੋ ਜਾ ਕੇ ਆਪਾਂ ਮੌਸਮ ਰੁੱਤ ਆਉਣੀ ਆ ਕਰਨ, ਤੇ ਨਾਰਮਲੀ ਵੀ ਆਪਾਂ ਗੱਲ ਕਰਦੇ ਚਲੋ 18 20 18 20 ਲੀਟਰਾਂ ਦਾ ਵੀ ਕੁਝ।
ਵੀਰ ਜੀ 20 ਤੋਂ ਪਲੱਸ ਤੇ ਨਾਰਮਲ ਹੀ ਚੱਲਣਾ ਵੱਛੀ ਨੇ, 18 ਕਿਲੋ ਤੇ ਹੁਣ ਵੀ ਹੈਗਾ, ਆਪਾਂ 16 ਕਿਲੋ ਕਹਿੰਦੇ ਆ।
ਠੀਕ ਆ, ਲਿਆ ਮੋੜ ਲਿਓ ਵੀਰੇ।
ਹਾਂਜੀ,
ਸੋ ਹੁਣ ਵੀ ਜਿਹੜਾ ਦੋਸਤੋ 18 ਲੀਟਰ ਆ, ਫਿਲਹਾਲ ਤੁਸੀਂ 16 ਲੀਟਰ ਮੰਨ ਕੇ ਸੌਦਾ ਕਰ ਲਿਆ ਜੇ। ਚਲੋ ਗਾਂਹ ਦੁੱਧ ਵਧਾਉਣਾ ਜਾਂ ਘਟ ਜਾਣਾ ਉਹ ਕਿਸੇ ਫਾਰਮਰ ਭਰਾ ਦੀ ਸੇਵਾ ਤੇ ਡਿਪੈਂਡ ਆ, ਪਰ ਹੁਣ ਮੌਕੇ ਤੇ ਜਿਹੜਾ ਤੁਹਾਨੂੰ ਆਪਾਂ ਦੱਸ ਰਹੇ ਆ ਉਹਦੀ ਪੁਸ਼ਟੀ ਇੱਥੇ ਆਣ ਕੇ ਕਰ ਲਿਓ, ਠੀਕ ਆ। ਆਹ ਦੇਖੋ, ਬਾਕੀ ਸਫਾਈਆਂ ਬਰੀਕੀ ਬਰੂਕੀ ਦੇ ਵਿੱਚ ਪੂਰੀ ਆ, ਠੀਕ ਆ। ਆ ਲਓ ਜੀ, ਠੀਕ ਆ ਜੀ, ਇਹ ਠੰਡੀ ਮਿੱਠੀ ਆ ਕਰਮਾਂ ਵਾਲੀ, ਠੀਕ ਆ ਜੀ।
ਬਾਕੀ ਸੀਲ ਸਾਊ ਬੜੀ ਜੇ, ਵੇਖ ਲਓ, ਕੋਈ ਬਾਨਾ ਛੰਨਾ ਨਹੀਂ ਕੋਈ ਜੇ।
ਹਾਂ ਕਰਨ ਵੀਰੇ ਕੀ ਮੁੱਲ ਡਿਮਾਂਡ ਕੀ ਰਹੂਗੀ ਇਹਦੀ?
ਡਿਮਾਂਡ ਵੀਰ ਜੀ ਜਾਇਜ਼ ਹੀ ਆਪਣੀ, ਲੈਣ ਦੇਣ ਵਾਲੇ ਤੁਹਾਨੂੰ ਪਤਾ ਗੱਲਾਂ ਛੋਟੀਆਂ ਕਰਨੀਆਂ।
ਲੈਣ ਦੇ ਨਾਲ ਹੀ ਆਪਾਂ ਗੱਲ ਕਰਦੇ ਹੁੰਦੇ ਆ ਵੀ ਜਿਹੜੀ। ਹਾਂ
ਦੇ ਦਈਏ 85 ਦੀ,
85 85 84 82 ਦੇ ਚੱਕਰਾਂ 'ਚ ਬਾਹਰ ਆ ਜਾਈਏ, ਕੋਈ ਜਾਇਜ਼ ਜੀ ਗੱਲ ਹੀ ਕਰ ਦਈਏ।
75 ਦੀ ਦੇ ਦਈਏ ਫਿਰ,
75 ਦੀ ਵੇਖ ਲਾ
70 ਦੀ ਦੇ ਦਾਂਗੇ ਵੀਡੀਓ ਸੰਧੂ ਸਾਹਿਬ,
ਪੂਰੇ 70 ਦੀ,
70 ਦੀ।
70 ਦੀ ਦੇ ਦਾਂਗੇ।
ਲਓ ਜੀ 70,000 ਦੀ
ਪੂਰੇ 70 ਦੀ। 2000 ਹੋਰ ਛੱਡਾਂਗੇ, 68,000 ਦੀ ਵੱਛੀ ਯੈਸ ਨੋ ਹੀ।
ਚੱਕੋ ਵੇ, ਸਿਰਫ 68,000 ਦੀ, 68,000 ਦੀ ਵੱਛੀ ਮਿਲੂਗੀ ਅੱਜ ਭਰਾਵਾਂ ਨੂੰ।
ਇਹੋ ਜਿਹਾ ਨਗੀਨਾ ਮਿਲੂਗਾ ਨਹੀਂ ਕਿਤੇ ਵੀਰ ਜੀ। ਤੇ 16 ਕਿਲੋ ਦੁੱਧ ਠੰਡਾ ਕਰਕੇ ਚਵਾ ਕੇ ਦਊਂਗਾ ਕੋਈ ਮੇਰਾ ਵੀਰ ਆਵੇ।
ਆਹ ਦੇਖੋ, ਠੀਕ
ਸੰਧੂ ਸਾਹਿਬ ਆਈ ਵੀ ਕੱਲ ਹੀ ਗਿਆ।
ਅਜੇ ਕੱਲ ਹੀ ਵੱਛੀ ਆਈ, ਅਜੇ ਵੱਛੀ ਦੁੱਧ ਕਰ
ਆ,
ਸਾਡੇ ਕੋਲ ਦੁੱਧ ਦਾ ਜੀ ਭਾਵੇਂ 20 ਕਿਲੋ ਨਾਪ ਦੇ ਕੋਈ ਭਾਵੇਂ।
ਜੂਗੀ, ਕੋਈ 20 ਕਿਲੋ ਦੁੱਧ ਕਰਾ ਦਈਏ ਵੱਛੀ ਕੋ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ 68,000 ਦੀ ਵੱਛੀ ਮਿਲਣੀ ਆ ਆਪਣੇ ਭਰਾਵਾਂ ਨੂੰ।
ਆ ਵੀਰੇ ਥਣ ਚੈੱਕ ਕਰਾ ਦੀ ਮੜਾ ਜਾ ਕੇ, ਵੇਖ ਥਣ ਵੇਖੋ ਵੀਰੇ, ਵੱਡੀਆਂ ਵਹਿੜਾਂ ਨੂੰ ਛੋਟੇ ਛੋਟੇ ਥਣ ਲੱਗੇ ਹੁੰਦੇ ਵੀਰ ਜੀ, ਥਣ ਹੀ ਬਹੁਤ ਜ਼ਿਆਦਾ ਚੰਗਾ, ਵਿਰਲਾ ਵੰਡਾ ਬੜੀਆਂ ਵਾ।
ਬਾਕੀ ਇਧਰੋਂ ਚੰਗੀ ਤਰ੍ਹਾਂ ਤਸੱਲੀ ਨਾਲ ਵਿਖਾ ਦਿਆ ਜੀ। ਨਹੀਂ ਬਹੁਤ ਰੋਕ ਰੋਕ ਦਾ ਥਾਣਾ, ਮੁੱਠੀ ਵਾਲਾ ਨੋਕ ਵਾਲਾ ਥਾਣਾ। ਬਾਕੀ ਵੇਨਸ ਵੂਨਸ ਚੱਡੇ ਦੇ ਉੱਪਰ ਤੁਸੀਂ ਵੇਖੋਗੇ ਨਾੜ ਨੂੜ ਕਾਫੀ ਆ, ਠੀਕ ਆ, ਬਹੁਤ ਖੂਬਸੂਰਤ ਆ। ਸਿਰਫ 68,000 ਦੀ ਵੱਛੀ ਮਿਲੂਗੀ। ਅੱਗੇ ਸੈਕਿੰਡ ਆਪਾਂ ਤੁਹਾਨੂੰ ਦਿਖਾਉਣੇ ਆ ਜਰਸੀ ਨਸਲ ਬਰੀਡ ਦੇ ਵਿੱਚ ਵੱਛੀ ਇਹ ਵੀ ਚੰਗੀ ਆ ਵਹਿੜ। ਇਹ ਕਰਨ ਕਿੰਨਵਾਂ ਸੂਆ ਬਈ?
ਇਹ ਵੀਰ ਜੀ ਕੋਈ ਵੀ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਲਓ ਜੀ, ਚਾਹੇ ਕੋਈ ਦੂਜਾ ਮੰਨੇ ਚਾਹੇ ਤੀਜਾ।
ਤੇ ਹਾਂਜੀ, ਮਗਰ ਵੀ ਵੱਛੀ ਤੇ ਵੱਛੀ ਬਹੁਤੀ ਬਹੁਤੀ ਜ਼ਿਆਦੀ ਚੰਗੀ ਵੱਛੀ ਦੇ ਵੇਖੋ।
ਮਗਰ ਵੱਛੀ ਆ, ਲਓ ਵੀ ਮਗਰ ਵੀ ਟੂਬ ਬਨੇਰੀ ਕਰਮ ਵਾਲੀ ਵੱਛੀ ਵੀ ਆ ਗਈ। ਆਹ ਦੇਖੋ ਜੀ, ਛੋਟਾ ਕੰਨ, ਬੂਥੀ ਬਾਥੀ ਬਹੁਤ ਸੋਹਣੀ ਆ, ਮਗਰ ਪਿਓਰਿਟੀ ਦੇ ਵਿੱਚ ਹੀ ਵੱਛੀ ਆ, ਜਰਸੀ ਬਰੀਡ ਆ, ਵੱਛੀ ਹੋਰ ਜ਼ਿਆਦਾ ਬਰੀਡ ਦੇ ਵਿੱਚ ਆ।
ਨਹੀਂ, ਵੱਛੀ ਜ਼ਿਆਦੀ ਬਰੀਡ ਵਾਲੀ ਆ ਗਾਈ ਨਾਲੋਂ ਵੀ। ਹਾਂਜੀ,
ਤੇ ਇਸ ਵਕਤ ਇਹਦੇ ਥੱਲੇ ਹੁਣ ਮੰਨ ਲਾ ਵੀ ਦੁੱਧ ਕਿੰਨਾ ਵੀਰੇ?
ਹੁਣ ਵੀਰ ਜੀ ਇਸ ਵਕਤ ਦੁੱਧ ਹੈਗਾ 11-12 ਕਿਲੋ, ਪਰ 10 ਕਿਲੋ ਠੰਡਾ ਕੋਈ ਮੇਰਾ ਵੀਰ ਮੰਨੇ, ਆਪਣੀ ਚੋ ਕੇ 2 ਟਾਈਮ 3 ਟਾਈਮ ਫਿਰ ਲਵੇ।
ਆ ਠੀਕ ਆ। ਅੱਜ ਕਿਹੜਾ 5-6 ਕੁ ਦਿਨਾਂ ਦੀ ਆ, 12 ਕੁ ਦਿਨ ਹੋ ਗਏ, ਠੀਕ ਆ ਜੀ।
ਨਹੀਂ, 10-12 ਦਿਨ ਹੋ ਗਏ ਵੀਰ ਜੀ, 12 ਕੁ ਦਿਨ ਹੋ ਗਏ ਆ।
ਲਓ ਵੀ 12 ਕੁ ਦਿਨ ਹੋ ਗਏ ਤੇ 12 ਲੀਟਰ ਇਸ ਵਕਤ ਮੇਰਾ ਭਰਾ ਕੋਈ ਦੁੱਧ ਮੰਨ ਕੇ ਸੌਦਾ ਕਰ ਲੇ।
ਹਾਂਜੀ,
ਆਹ ਦੇਖੋ।
10 ਕਿਲੋ ਠੰਡਾ ਵੀਰ ਜੀ ਦੁੱਧ 11-12 ਕਿਲੋ ਹੀ ਹੋਊਗਾ, ਪਰ 10 ਹੀ ਮੰਨੇ ਕੋਈ ਮੇਰਾ ਵੀਰ, ਭਾਵੇਂ ਆਨਲਾਈਨ ਵੀ ਮੰਗਾਉਣਾ, ਧਾਰ ਵੀ ਨਾ ਮਾਰੇ, 10 ਕਿਲੋ ਦੁੱਧ ਠੰਡਾ ਗਰੰਟੀ ਹੋਊਗੀ ਆਪਣੀ।
ਹੂੰ ਹੂੰ ਠੀਕ ਆ।
ਹਾਂਜੀ,
ਲਓ ਵੀ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ, 10 ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਬਾਕੀ ਵੈੜ ਚੰਗੀ ਹੈ, ਚਵਾਈ ਚ ਵੀ ਕੋਈ ਭੂਰ ਛਿੱਟੇ ਦਾ ਬਚਾਅ ਪੂਰਾ।
ਮੈਂ ਕਿਹਾ ਵੀਰ ਜੀ ਗੱਲ ਹੀ ਕੋਈ ਗਰੰਟੀ ਆਪਣੀ।
ਠੀਕ ਆ ਜੀ, ਠੀਕ ਆ।
ਹਾਂਜੀ, ਚੁਆਈ ਦੀ ਆਪਣੀ ਗਰੰਟੀ ਹੋਊਗੀ।
ਲੈ ਵੀ ਇਹਨੂੰ ਵੀ ਕਰਨ ਇੱਕ ਵਾਰੀ ਖੋਲ ਦੇ ਵੀਰ।
ਹਾਂਜੀ,
ਬਾਕੀ ਨਸਲ ਬਰੀਡ ਦੋਸਤੋ ਜਰਸੀ ਵਿੱਚ ਆ, ਜਿੱਦਾਂ ਇੱਕ ਪੰਜਾਬ ਵਾਲੀ ਜਰਸੀ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਆ ਜੇ।
ਆ ਵਿਖਾ ਦਿਓ ਬੂਥੀ ਬਾਥੀ।
ਹਾਈਟ ਕੱਦ ਵੀ ਸੋਹਣਾ, ਕੋਈ ਉੱਕਾ ਹੀ ਆਪਾਂ ਗੱਲ ਕਰੀਏ ਵੀ ਛੋਟੀ ਜਾਂ ਹਿਮਾਚਲੀ ਪਹਾੜੀ ਜਰਸੀ ਨਹੀਂਗੀ, ਠੀਕ ਆ। ਬਾਕੀ ਕੱਦ ਵਜਨ ਤੁਹਾਡੇ ਸਾਹਮਣੇ ਆ। ਸੋ ਚਵਾਵਾ ਜਿਹੜਾ ਇਹਦੇ ਥੱਲੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਸੋ ਬਾਕੀ ਚਲੋ ਮੈਲੇ ਮੂਲੇ ਤੋਂ ਹਜੇ ਨੇ ਚੱਲਣਾ, ਦੁੱਧ ਮੇਰਾ ਭਰਾ ਪੀਕ ਤੇ ਜਾਂਦਾ ਜਾਂਦਾ ਕੋਈ ਚੰਗੀ ਸੇਵਾ ਕਰ ਗਿਆ ਤੇ ਦੁੱਧ ਹੋਰ ਵੀ ਵੱਧ ਜਾਊਗੀ, ਠੀਕ ਆ ਜੀ। ਉਹ ਸੇਵਾ ਤੇ ਡਿਪੈਂਡ ਹੁੰਦਾ, ਜਿਹੜੀ ਮੌਕੇ ਤੇ ਆਪਾਂ ਗੱਲ ਦੱਸ ਰਹੇ ਆ ਉਹਦੀ ਚਵਾਈ ਕਰਕੇ ਤੁਸੀਂ ਤਸੱਲੀ ਕਰਨੀ ਹੁੰਦੀ ਆ। ਬਾਕੀ ਚਾਰੇ ਥਣ ਕੋਈ ਫੋੜ ਬੱਚਾ ਨਹੀਂਗਾ ਨਾਲ, ਠੀਕ ਆ। ਸੋ ਚਵਾਈ ਚੰਗੀ ਆ, ਭੂਰ ਛਿੱਟੇ ਤੋਂ ਰਹਿਤ।
ਬਾਕੀ ਚੰਗੀ ਆ ਵੀਰ ਜੀ ਜਿੰਨੀ ਵੀ ਆ ਕਰਮਾਂ ਵਾਲੀ। ਇਧਰੋਂ ਵਿਖਾ ਦਿਓ, ਥਣ ਥੁਣ ਬਹੁਤ ਜ਼ਿਆਦਾ ਚੰਗਾ।
ਆਹ ਦੇ ਠੀਕ ਆ ਜੀ। ਲੈ ਵੀ ਮੋੜਲਾ ਕਰਨ। ਲਓ ਵੀ ਠੀਕ ਆ। ਵੈਸੇ ਧੀਰਜ ਵਾਲੀ ਆ ਪੂਰੀ ਕਰਮ ਵਾਲੀ, ਠੀਕ ਆ। ਸੁਭਾਵਿਕ ਤੌਰ ਤੇ ਵੀ ਪੂਰੀ ਠੰਡੀ ਆ, ਮਿੱਠੀ ਆ। ਬਾਕੀ ਕਿਸੇ ਰਕਮ ਦਾ ਚਲੋ ਵਗਾ ਰੱਸੀ ਪਾਉਣਾ ਪਾ ਲੈਣ, ਅਦਰਵਾਈਜ਼ ਲੋੜ ਤੇ ਨਹੀਂ ਕੋਈ।
ਬਿਨਾਂ ਰੱਸੀ ਤੋਂ ਵੀਰ ਜੀ ਚੋਂਦੇ ਆਪਾਂ ਦੇ ਦੋਵੇਂ, ਇਹ ਵੀ ਤੇ ਵੱਡੀ ਵੈੜ ਵੀ ਰੱਸੀ ਨਹੀਂ ਪਾਉਂਦੇ ਆਪਾਂ।
ਚਲੋ ਜੀ। ਹੂੰ
ਆ ਜਾ ਕਰਮਾਂ ਵਾਲੀਏ।
ਠੀਕ ਆ। ਕਰਨ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਵੀਰ ਜੀ ਜਾਇਜ਼ ਜੀ, ਮੁੱਲ 60 ਕਰ ਲਈਏ, 55 ਕਰ ਲਈਏ, 52 ਦੇ ਦਈਏ।
ਆ ਹਾਂ ਹਾਂ 52 ਦੀ ਪੂਰੀਆਂ ਛੋਟਾਂ ਕਰਕੇ ਕਸਰਾਂ ਕੱਢ ਕੇ ਵੀ ਮਾਲ ਕੋਈ ਲੈਣ ਆਵੇ ਭਰਾ, ਇਹ ਨਾ ਕੋਈ ਆਖੇ ਵੀ ਕੋਈ 2-4 ਹਜ਼ਾਰ ਵੈਸੇ ਆਪਣੇ ਭੈਣ ਭਰਾ ਕਹਿ ਦਿੰਦੇ ਨਾ ਵੀ ਆਂਢ ਗੁਆਂਢ ਵੀ ਕਿਤੇ 2-4 ਹਜ਼ਾਰ ਮਹਿੰਗੀ ਲੈ ਜਾਂਦੀ, ਵੀ ਉਹ ਨਾ ਕੋਈ ਆਖੇ ਹੈ।
ਹਾਂਜੀ ਹਾਂਜੀ ਹਾਂਜੀ, 50 ਦੀ ਦੇ ਦਈਏ,
50 ਦੇ ਵਿੱਚੋਂ ਕਰਦੇ ਖੁਸ਼ੀ ਨਾਲ ਮਾਣ ਤਾਣ।
2000 ਹੀ ਕਰਦੇ ਸੰਧੂ ਸਾਹਿਬ, 48।
ਆ 48 ਦੀ।
48,000 ਦੀ ਬਾਪੂ ਨੇ ਕਹਿੰਦਾ 48,000 ਦੀ ਵੱਛੀ ਦੇ ਦਾਂਗੇ ਵੀਰ ਜੀ, ਝਾਤੀ ਮਰਾ ਦਿਓ ਇੱਕ ਵਾਰੀ ਥੱਲੇ ਥੱਲੇ ਦੀ ਬੜੀ ਸਾਫ।
48,000 ਦੀ ਮਿਲ ਜੂਗੀ। 48,000 ਦੀ ਵੈੜ ਮਿਲੂਗੀ, ਠੀਕ ਆ ਜੀ। ਸੋ 10 ਲੀਟਰ ਇਹਦੇ ਥੱਲੇ ਇਸ ਵਕਤ ਦੁੱਧ, ਵੱਛੀ ਮਗਰ ਆ। ਬਾਕੀ ਮਗਰ ਵੀ ਚਲੋ ਮੇਰਾ ਭਰਾ ਕੋਈ ਸ਼ੌਂਕ ਨਾਲ ਸਾਂਭ ਲੇ, ਵੱਛੀ ਬਹੁਤ ਜ਼ਿਆਦਾ ਸੋਹਣੀ ਆ।
ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਛੋੜ ਹੋਰ ਕਰਾਂਗੇ ਵਿੱਚੋਂ।
ਆ ਠੀਕ ਆ ਜੀ।
ਇਹ ਨਾ ਕੋਈ ਭੈਣ ਭਰਾ ਨਾਰਾਜ਼ ਹੋ ਕੇ ਨਹੀਂ ਜਾਊਗਾ।
ਬਸ ਬਸ ਬਸ, ਬਹੁਤ ਵਧੀਆ ਚੰਗੀ ਪਿਆਰੀ ਇਹ ਵੈੜ ਤੁਹਾਨੂੰ ਦਿਖਾਈ ਆਪਾਂ ਜਰਸੀ।
ਹਾਂਜੀ।
ਅੱਗੇ ਇੱਕ ਹੋਰ ਤੁਹਾਨੂੰ ਵੱਛੀ ਦਿਖਾਉਣੀ ਆਪਾਂ, ਇਹ ਵੀ ਤਾਜੀ ਸੱਜਰ ਸੂਈ ਹੈ ਤੇ ਕਰਨ ਕਿੰਨਾ ਕੁ ਟਾਈਮ ਅੱਜ ਹੀ?
ਅੱਜ ਹੀ ਵੀਰ ਜੀ ਸੂਈ ਆ, ਕੋਈ 12 1 ਵਜੇ ਦਾ ਸਮਾਂ ਵਜੇ ਸੂਈ ਆ ਇਹ ਤੇ ਵੱਛਾ ਦਿੱਤਾ ਮਗਰ, ਇਹ ਜੇਰ ਬਾਕੀ ਆ ਪੈਣ ਵਾਲੀ।
ਠੀਕ ਆ। ਆ ਲਓ ਜੀ, ਵੱਛਾ ਮਗਰ ਆ ਗਿਆ, ਜੇਰ ਪੈਣੀ ਹਜੇ ਬਾਕੀ ਆ।
ਹਾਂਜੀ, ਬਾਕੀ ਬਾਕੀ ਆ।
ਦੂਜਾ ਕਿ ਪਹਿਲਾ ਹੀ ਹੈ?
ਇਹ ਵੀਰ ਜੀ ਦੂਜਣ ਜੇ।
ਲਓ ਜੀ, ਦੂਜਾ ਸੂਆ, ਬਾਕੀ ਜੇਰ ਪਾ ਦੂਗੀ ਕਰਮਾਂ ਵਾਲੀ, ਠੀਕ ਆ ਜੀ, ਹੋਰ ਝੱਟ ਖੰਡ ਤੱਕ ਉਹਦੀ ਵੀਡੀਓ ਬਣਾ ਕੇ ਰੱਖ ਲੈਣਗੇ।
ਹਾਂਜੀ, ਮੈਂ ਬਣਾ ਲਾਂਗੇ ਵੀਰ ਜੀ, ਸੀਲੀਆਂ
ਤੇ
ਜੇਰ ਦੀ ਵੀਡੀਓ ਬਣਾ ਲਾਂਗੇ।
ਸੂਲੀਆਂ ਬੋਲ ਜੇਰ ਦੀ ਵੀਡੀਓ ਬਣਾ ਕੇ ਰੱਖ ਲਾਂ, ਕੋਈ ਭੈਣ ਭਰਾ ਆਵੇ ਆਪਣੇ ਵੇਖ ਲੈ ਵੀਡੀਓ।
ਹਾਂ, ਬਾਕੀ ਧੂਰਾ ਧੂਰਾ ਆਪਾਂ ਪੂਰਾ ਕਰਮਾਂ ਵਾਲੀ, ਠੰਡੀ ਸੀਲ ਆ, ਹੱਥ ਹੁੱਥ ਫੇਰ ਕੇ ਆਪਾਂ ਤੁਹਾਨੂੰ ਦਿਖਾ ਰਹੇ ਆ ਨਾਲ ਦੀ ਨਾਲ।
ਹਾਂਜੀ,
ਮਗਰ ਵੱਛਾ ਜੈਡ ਬਲੈਕ ਹੀ, ਬਾਕੀ ਚਲੋ ਵੱਛੀ ਹੁੰਦੀ, ਬਾਕੀ ਇਹ ਕੁਦਰਤ ਦੀ ਦੇਣ ਆ, ਠੀਕ ਆ ਜੀ।
ਵੱਛਾ ਆ ਗਿਆ ਵੀਰ ਜੀ।
ਚਲੋ ਵੱਛਾ ਆ ਗਿਆ, ਵੱਛੀ ਆ ਜੇ ਤੇ ਮਗਰ ਵੱਛਾ ਮੇਲ ਕਾਫ ਆ, ਇੱਕ ਰੰਗ ਆ, ਇਹ ਵੀ ਪੂਰੀ ਜੈਡ ਬਲੈਕ ਆ।
ਹਾਂਜੀ
ਤੇ ਥੋੜੀਆਂ ਬਹੁਤੀਆਂ ਮਾਰੀਆਂ ਧਾਰਾਂ ਧੂਰਾਂ,
ਵੀਰ ਜੀ, ਆਪਾਂ ਉਤਰਾ ਧਾਰਾਂ ਮਾਰੀਆਂ ਵਾ, ਚਵਾਨ ਚਾ ਦੀ ਚੰਗੀ ਆ।
ਮਾਰੀਆਂ ਧਾਰਾਂ
ਠੀਕ ਆ,
ਆਪਾਂ ਇਹਦੇ ਚੋਈ ਨਹੀਂ, ਮੈਂ ਕਹਦਾ 2 ਕਿਲੋ ਚੋਈ, 4 ਕਿਲੋ ਚੋਈ, ਉਤਰਾ ਥੱਲੇ ਧਾਰਾਂ ਧੂਰਾਂ ਮਾਰੀਆਂ ਥਣ ਥੁਣ ਵੇਖਣ ਨੂੰ।
ਭਾਵੇਂ ਧਾਰਾਂ ਮਾਰ,
ਸਾਫ ਪੂਰੀ ਚਵਾਈ ਚਬੂਈ ਦੀ ਹਨਾ, ਠੀਕ ਆ ਵੀਰੇ।
ਹਾਂਜੀ, ਚਵਾਈ ਦੀ ਸਾਫ ਆ ਜੀ। ਹਾਂਜੀ,
ਲੈ ਵੀ ਖੋਲ ਦੇ ਕਰਨ ਇਹ ਬਿਲਕੁਲ।
ਧਾਰਾਂ ਮਰਾ ਕੇ ਖੋਲ ਕੇ ਮਰਾ ਦਿੰਦੇ।
ਇਹ ਦੋਸਤੋ ਕੁਝ ਕੁ ਸਮਾਂ ਪਹਿਲਾਂ ਸੂਈ ਆ, ਸੋ ਜੇਰ ਹਜੇ ਪੈਣੀ ਬਾਕੀ ਆ, ਉਹਦੀ ਇੱਕ ਵੱਖਰੇ ਤੌਰ ਤੇ ਵੀਡੀਓ ਤੁਹਾਨੂੰ ਮਿਲ ਜੂਗੀ। ਜਿਹੜਾ ਮੇਰਾ ਫਾਰਮਰ ਭਰਾ, ਠੀਕ ਆ ਜੀ, ਸੌਦਾ ਕਰੂਗਾ, ਉਹ ਵੀਡੀਓ ਤੁਸੀਂ ਵੇਖ ਲਿਆ ਜੀ ਪ੍ਰੋਪਰ ਜੇਰ ਪਈ ਦੀ। ਆਹ ਦੇਖੋ ਜੀ, ਠੀਕ ਆ। ਸੋ ਤੋਰਾ ਤਾਰਾ ਬਾਕੀ ਇੱਕ ਸਾਰ ਪੱਧਰ ਲੇਵਾ, ਠੀਕ ਆ। ਥਣ ਮੁੱਠੀ ਆ, ਕੋਈ ਛੋਟਾ ਥਣ ਨਹੀਂ ਗਾ।
ਬਾਕੀ ਥੱਲੇ ਥੱਲੇ ਦੀ ਥਾਣ ਬੜਾ ਜ਼ਿਆਦਾ ਚੰਗਾ ਲੱਗਾ ਵੀਰ ਜੀ।
ਆਹ ਦਿਖਾ ਦਿਓ ਇੱਕ ਵਾਰੀ ਜਸ਼ਨ ਮਾਰ ਕੇ ਕੈਮਰਾ ਸਾਰੇ ਪਾਸੇ, ਆਹ ਕਰੋ ਚੈੱਕ, ਠੀਕ ਆ ਜੀ।
ਇੱਧਰ ਵੇਖ ਲਓ, ਵੇਖ ਲਓ ਧਾਰਾਂ।
ਸੋ ਬੌਲੇ ਉੱਤੇ ਜਿਹੜੀ ਤੁਹਾਨੂੰ ਇਧਰੋਂ ਮਾੜੀ ਚਵਾਈ ਕਰਕੇ ਦਿਖਾ ਰਿਹਾ ਵੀਰ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ, ਸੋ ਚੰਗੀ ਚੋਣ ਚਵਾ ਦੀ ਆ, ਠੀਕ ਆ।
ਇਹ ਤੇ ਐ ਜਿੱਦਾਂ ਕੱਚੀ ਸੂਈ ਹੁੰਦੀ ਵੈੜ, ਇਹ ਤੇ ਐ ਖੱਟਾ ਬੋਲਾ ਹੁੰਦਾ ਚੀਪਾ ਜਿਹਾ,
ਹਾਂ ਹਾਂ, ਆਹ ਦੇਖੋ ਜੀ, ਕਰੋ ਚੈੱਕ। ਲੈ ਵੀ ਠੀਕ ਆ। ਸੋ ਬਾਕੀ ਠੰਡੇ ਮਿੱਠੀ ਆ ਜਿੰਨੀ ਵੀ ਆ, ਠੀਕ ਆ। ਘਰੇ ਨਾਰਮਲੀ ਚਲੋ ਕਿਸੇ ਭੈਣ ਨੇ ਚਵਾਈ ਕਰਨੀ ਆ, ਹਰੇਕ ਨੂੰ ਹੁੰਦਾ ਵੀ ਚਲੋ ਪਸ਼ੂ ਆਪਾਂ ਠੰਡਾ ਮਿੱਠਾ ਲਾਈਏ, ਪੈਸਾ ਕਹਿਣਾ ਬਿਲਕੁਲ ਸਾਫ ਸੁਥਰੀ ਆ ਜਿੰਨੀ ਵੀ ਆ।
ਸਾਫ ਸੁਥਰੀ ਹੈ ਵੀਰ ਜੀ।
ਲੈ ਵੀ ਕਰਨਾ ਦੇ ਦਈਏ ਕਿੰਨੇ ਦੀ?
ਦੇ ਦਈਏ ਵੀਰ ਜੀ ਇਹ ਵੀ 55 ਦੀ ਤੇ।
55,000 ਦੀ।
50 ਅੰਦਰ ਦੇ ਦਈਏ ਕਰਕੇ ਮਾਣ ਤਾਣ।
48 ਦੀ ਦੇ ਦਈਏ।
48 ਦੀ।
ਹਾਂਜੀ।
45 ਦੀ ਦਾਂਗੇ ਸੰਧੂ ਸਾਹਿਬ ਦਾ ਵੀ ਛੋਟਾ ਜਿਹਾ।
ਲੈ, ਛਾਲਾਂ ਹੀ ਮਾਰਤੀਆਂ ਬਾਪੂ ਨੇ ਅੱਜ।
ਜੈਸ ਨੂੰ ਹੀ। ਅੱਜ ਤੇ ਬਾਪੂ ਲਾ ਲਾ ਛੁੱਟੀ ਤੁਰਿਆ ਆਉਂਦਾ ਤੇ।
ਪੂਰਾ ਕੰਮ ਪੂਰਾ ਕੰਮ ਕਰਨਾ।
ਠੀਕ ਆ, ਲਓ ਵੀ 45,000 ਦੀ, ਠੀਕ ਆ ਜੀ।
45,000 ਦੀ ਵੱਛੀ ਦੇ ਦਾਂਗੇ ਵੀਰ ਜੀ।
ਬਾਕੀ ਪੂਰਾ ਕਰਮਾਂ ਦੀਆਂ ਸਾਲ ਤੇ ਪੂਰਾ ਗਰਮੀ ਕਢਾ ਜਾਣੀ ਹੈ। ਚਲੋ ਸਾਲ ਭਾਰੀ ਜਦੋਂ ਵਹਿੜਾਂ ਸੂ ਪੈਣ ਤੇ ਚਾਅ ਚੜ੍ਹ ਜਾਂਦਾ ਵੀ ਸਾਲ ਭਾਰੀ ਨਹੀਂ ਦੁੱਧ ਕਰੇ।
ਵੀਰ ਜੀ ਭਾਈ ਬੜਾ ਮਿੱਠਾ, ਵੱਛੀ ਸਾਫ ਸੁਥਰੀ ਬੜੀ ਆ।
ਹਾਂ, ਤੇ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਬਾਕੀ ਭਾਗ ਬੜੇ ਲੱਗੇ ਕਰਮਾਂ ਵਾਲੀ ਨੂੰ। ਹਾਂਜੀ
ਬਾਕੀ ਇਹਦੀ ਵੱਖਰੇ ਤੌਰ ਤੇ ਵੀਡੀਓ ਜ਼ਰੂਰ ਬਣਾ ਲਿਆ ਜੀ, ਕੋਈ ਭੈਣ ਭਰਾ ਆਪਣਾ ਮਤਲਬ ਕਿ ਪੂਰੀ ਜੇਰ ਪਈ ਜਿਹੜਾ ਵੇਖ ਲਵੇ ਹਨਾ।
ਵੀਰ ਜੀ, ਜੇਰ ਦੀ ਬਣਾ ਲਾਂਗੇ। ਹਾਂਜੀ ਹਾਂਜੀ ਹਾਂਜੀ।
ਇੱਧਰ ਇੱਕ ਮੱਝ ਤੁਹਾਨੂੰ ਇੱਕ ਝੋਟੀ ਵਿਖਾ ਦਿੰਦੇ ਆ, ਇਹਦੀ ਪੂਰੀ ਡਿਟੇਲ ਕਰਦੇ ਆ ਸਾਂਝੀ। ਇਹ ਗੱਭਣ ਆ, ਠੀਕ ਆ।
ਗੱਬਣ ਤਿਆਰੀ ਤੇ ਹੀ ਆ ਵੀਰ ਜੀ, ਰਾਤ ਨੂੰ ਸੂਪੇ ਸਵੇਰੇ ਸੂਪੇ, ਵੀਡੀਓ ਪੈਂਦੇ ਪੈਂਦੇ ਤੱਕ ਸੂਪੇ ਨਹੀਂ ਝੋਟੀ।
ਭਾਵੇਂ ਸੂਈ ਤੋਂ ਲੈ ਜੇ ਕੋਈ ਸੰਧੂ ਸਾਹਿਬ,
ਬਾਕੀ ਅੱਜ ਭਲਕ ਦੀ ਖੇਡ ਹੀ ਆ।
ਹਾਂਜੀ
ਇਧਰੋਂ ਮੈਂ ਤੁਹਾਨੂੰ ਵਿਖਾ ਦਈਏ ਇੱਕ ਵਾਰੀ, ਬੈਕ ਸਾਈਡ ਤੋਂ ਮਾਰੋ ਝਾਤ, ਆ ਦੇਖੋ, ਠੀਕ ਆ ਜੀ।
ਸੂਈ ਤੋਂ ਲੈ ਜੇ ਘਰੋਂ ਮਾਰ ਕੇ।
ਸੋ ਅਡਰ ਉਡਰ ਦੀ ਕੁਆਲਿਟੀ ਮੇਰਾ ਵੀਰ ਮਾਰੋ ਨਿਗਾਹ, ਠੀਕ ਆ ਜੀ।
ਗਾਈਆਂ ਵਾਲਾ ਚੱਡਾ ਲੱਗਾ ਇਹਨਾਂ ਦੇ।
ਅੱਧਾ ਅੱਧਾ ਫੁੱਟ ਮਗਰ ਕੱਢੀ ਫਿਰਦੀ ਆ ਤੇ ਬਿਲਕੁਲ ਸਾਰ ਨਾਲ ਹੀ ਟੱਚ ਕਰਦਾ ਲੇਵਾ, ਠੀਕ ਆ।
ਵੇਖੋ,
ਤੇ ਇਹ ਸੂਆ ਦੂਜਾ ਕਿ ਤੀਜਾ?
ਦੂਜਣ ਪਿਓਰ ਦੂਜਣ ਵੀਰ ਜੀ, ਪਿਓਰ ਦੂਜਾ ਸੂਆ।
ਪਿਓਰ ਦੂਜਾ ਸੂਆ। ਬਾਕੀ ਜਸ਼ਨ ਮਾਰ ਕੇ ਕੈਮਰਾ ਪੁੱਤ ਚੰਗੀ ਤਸੱਲੀ ਨਾਲ ਵਿਖਾ।
ਬਾਕੀ ਪਿੱਠ ਪੁੱਠ ਬੜੀ ਆ ਜੀ ਝੋਟੀ ਦੀ, ਨਸਲ ਚੰਗੀ ਆ।
ਆ ਪਤਲਾ ਪਿੰਡਾ ਉੱਤੋਂ ਬਿਲਕੁਲ ਸਕਿਨ ਚਮੜੀ ਬੜੀ ਪਤਲੀ ਆ, ਲਿਫਾਫਾ ਹੀ ਆ ਕਰਮ ਵਾਲੀ, ਠੀਕ ਆ।
ਹਾਂਜੀ ਆ ਵੇਖੋ, ਜਿੱਦਾਂ ਮਰਜ਼ੀ ਖਿੱਚੀ ਜਾਓ, ਕੋਈ ਗੱਲ ਹੀ ਨਹੀਂ।
ਆਹ ਦੇਖੋ ਜੀ, ਅੱਜ ਭਲਕੀ ਆ, ਰਾਤ ਸਵੇਰ ਸ਼ਾਮ ਜਦੋਂ ਮਰਜ਼ੀ ਸੂ ਸਕਦੀ ਆ।
ਮੈਂ ਕਿਹਾ ਕੋਈ ਵੀਰ ਜੀ ਸਾਈ ਪਾ ਦੇ, ਆਪਣੀ ਸੂਈ ਤੋਂ ਲੈ ਜੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਮੈਂ ਕਿਹਾ ਬਹੁਤਾ ਜ਼ਿਆਦਾ ਜਿੱਦਾਂ ਨੇ ਰੁਪਈਆ ਨਹੀਂ ਲੰਘਦਾ ਉਹ ਕੰਮ ਜੇ,
ਸਿੰਗੀ ਬਿਲਕੁਲ ਛੋਟੀ ਹਨਾ, ਕੋਕਾ ਕੋਕਾ ਪੀਸ ਆ। ਇਧਰ ਜਸ਼ਨ ਕਬੈਣੀ ਵਾਲੇ ਪਾਸਿਓਂ ਦਿਖਾ ਦੀ ਮਾੜਾ ਜਿਹਾ, ਆਹ ਦਿਖਾ ਦਿਓ।
ਓਨੀ ਗਾਂਹ ਨੂੰ ਤੇ ਓਨੀ ਪਛਾਣ ਨੂੰ ਕਰਮਾਂ ਵਾਲੀ।
ਇਹ ਵਿਰਲ ਬੜੇ ਖਰਾਬ
ਹਾਂ, ਸੋ ਵਿਰਲ ਵੰਡ ਚੰਗੀ ਆ, ਆਪਸੀ ਥਣਾਂ ਦੀ ਬਣੀ ਬੁਣੀ ਚੰਗੀ ਆ, ਉੱਤੋਂ ਪਿੰਡੇ ਦੀ ਵੀ ਕਰਮ ਵਾਲੀ ਸਾਫ ਸੁਥਰੀ ਆ, ਸਿੰਗਲ ਹੱਡੀ ਆ। ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਲਾਗਿਓਂ ਵਿਖਾ ਦਿਆ ਜੇ, ਛੋਟੀ ਸਿੰਗੀ ਆ, ਬਿਲਕੁਲ ਕੋਕੇ ਜੜੇ ਪਏ ਆ, ਠੀਕ ਆ। ਬਹੁਤ ਪਿਆਰੀ ਇਹ ਦੋਸਤੋ ਝੋਟੀ ਦਿਖਾ ਰਹੇ ਆ, ਤਿਆਰੀ ਉੱਤੇ ਖੜੀ ਆ।
ਇੱਕ ਇਹ ਫੁਲਕਾਰੀ ਲਾ ਦਿੰਨੇ ਆਪਾਂ ਮਰਜ਼ੀ।
ਆ ਲਾ ਦੋ ਫੁਲਕਾਰੀ ਲਾ ਕੇ ਵੀ ਚੰਗੀ ਤਸੱਲੀ ਨਾਲ ਦਿਖਾ ਦਿਓ ਪਿੰਡਾ ਉੱਤੋਂ, ਠੀਕ ਆ।
ਵੇਖੋ ਉੱਤੋਂ ਵੇਖ, ਐ ਹੈਗੀ ਕਿ ਨਹੀਂ ਕਾਗਜ਼ ਵਰਗੀ ਪਈ ਉੱਤੋਂ।
ਆਹ ਵੇਖੋ ਜੀ, ਕਰੋ ਚੈੱਕ। ਆਹ ਵੇਖੋ ਜੀ, ਲਿਬਾਸ ਲਬੂਸ ਬਹੁਤ ਜ਼ਿਆਦਾ ਸੋਹਣਾ ਕਰਮ ਵਾਲੀ ਨੂੰ। ਬਾਕੀ ਮੇਰਾ ਭਰਾ ਲੈ ਜਾਓ ਜਾਇਜ਼ ਰੇਟ।
ਬਾਕੀ ਕੱਦ ਵੱਡਾ, ਕੋਈ ਮੇਰਾ ਵੀਰ ਛੋਟਾ ਨਾ ਸਮਝੇ ਵੀ ਛੋਟੀ ਜੀ ਹੋਊਗੀ, ਵੱਡੇ ਕੱਦ ਦੀ ਮਾਲਕ ਹੈ ਝੋਟੀ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਚੋਰੀ ਪਤਲੀ।
ਹਾਂ ਠੀਕ ਹੈ ਜੀ, ਆ ਲੈ ਠੀਕ ਹੈ, ਕਰਨ ਕੱਢੋ ਬਾਹਰ, ਠੀਕ ਆ
ਉਹ ਰਾਹ ਚਾਚੀ।
ਠੀਕ ਆ ਜੀ। ਯਾਰ ਰੀਝ ਨਾਲ ਵਿਖਾ ਦੀ ਬਈ ਜਸ਼ਨ ਪੂਰਾ ਤਸੱਲੀ ਦੇ ਨਾਲ ਹੈ। ਚੌਰਸ ਲੇਵਾ ਬਿਲਕੁਲ ਓਨਾ ਹੀ ਪਿੱਛੇ ਤੇ ਓਨਾ ਹੀ ਅੱਗੇ। ਸੋ ਤਿਆਰੀ ਵਾਲੀ ਜਿਹੜੀ ਮੱਝ ਹੈ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੂਜਾ ਸੂਆ।
ਅਜੇ ਵੀਰ ਜੀ ਸੂੰਦਿਆਂ ਸੂੰਦਿਆਂ ਝੋਟੀ ਹੋਰ ਬਣ ਜਾਣੀ ਆ।
ਠੀਕ ਆ ਜੀ। ਲਓ ਜੀ ਕਰੋ ਢਾਂਚਾ ਚੈੱਕ, ਠੀਕ ਆ।
ਠੀਕ ਹੈ। ਲੈ ਵੀ ਕਰਨ, ਦੇਣ ਲੈਣ ਦੀ ਗੱਲ ਆਉਂਦੀ ਹੈ ਤੇ ਕੀ ਮੁੱਲ ਕਰਾਂਗੇ ਇਹਦਾ?
ਮੁੱਲ ਵੀਰ ਜੀ ਜਾਇਜ਼ ਜੀ।
ਆ।
ਮੁੱਲ ਕਰਨ ਨੂੰ ਆਪਾਂ ਸਵਾ ਕਰ ਲਈਏ, 20 ਕਰ ਲਈਏ, 15 ਦੇ ਦਈਏ।
ਨਹੀਂ ਭਾਈ, ਇੱਕ 12 ਦਾ ਸੰਧੂ ਸਾਹਿਬ।
10 ਦੀ।
ਹੋਰ ਮਾਰ ਕੇ ਛਾਲ।
ਹਜ਼ਾਰ ਛੋੜ ਕਰਦਾ ਵੀ ਦੱਸ।
9 ਦੀ ਦੇ ਦਾਂਗੇ ਇੱਕ 9 ਦੀ।
ਹਾਂ,
ਬਾਕੀ ਝੋਟੀ ਇਹੋ ਜੀ ਦਊਗਾ ਨਹੀਂ ਕੋਈ, ਨਸਲ ਚੰਗੀ ਆ।
ਇੱਕ ਵੀਹ ਦੀ ਵੇਚਦੀ ਓਦਾਂ ਤੇ
ਆਹ ਵੇਖ ਲਓ,
ਆ ਇੱਕ ਨੌ ਦੀ
ਇੱਕ ਵੀਹ ਦੀ ਵੇਚਦੀ ਆ।
ਇੱਕ 9 ਦੀ, ਇੱਕ 20 ਦੀ ਝੋਟੀ ਵੇਚਦੀ ਆ ਵੈਸੇ।
ਕਰੋ ਚੈੱਕ। ਵੇਖੋ ਮੇਰਾ ਭਰਾ, ਠੀਕ ਹੈ ਜੀ, ਗਾੜ
ਇਹ ਚਲੋ ਨਾ ਚਲੋ ਆ ਲੈਣੀ
ਸਿੰਗਲ ਹੱਡੀ ਦੀ ਆ
ਪਛਾੜ ਇੱਕ ਗੱਲ ਹੀ ਆ,
ਬਣ
ਝੋਟੀ, 12 13 ਕਿਲੋ ਤੋਂ ਨਹੀਂ ਘਟਦੀ ਜ਼ਿਆਦਾ ਤੇ ਚਲੋ ਆਪਾਂ ਕੀ ਕਹਿਣਾ ਵਾ।
ਠੀਕ ਹੈ ਜੀ। ਹਾਂ ਵੇਖੋ, ਕਰੋ ਚੈੱਕ।
ਕਿਤੇ ਸਾਫ ਹੈ,
ਆ ਲਓ,
ਥਣ ਵੀ ਚੰਗਾ ਲੱਗਾ, ਸਾਰੀ ਸਾਫ ਹੈ।
ਠੀਕ ਆ, ਬਹੁਤ ਵਧੀਆ ਤੇ ਚੰਗਾ ਖਿਲਾਰ ਆ, ਚੰਗਾ ਲੇਵਾ ਕਰਮ ਵਾਲੀ ਦਾ, ਠੀਕ ਆ ਜੀ।
ਮੈਂ ਕਿਹਾ ਵੀਰ ਜੀ ਇਹਦੇ ਸੂੰਦਿਆਂ ਸੂੰਦਿਆਂ ਝੋਟੀ ਨੇ ਹੋਰ ਬਣ ਜਾਣਾ।
ਬਿਲਕੁਲ ਬਿਲਕੁਲ, ਕੀ ਤੋਂ ਕੀ ਬਣਨਾ ਜੇ।
ਹਾਂਜੀ, ਸੂਪੂ ਝੋਟੀ ਰਾਤ ਨੂੰ ਸੂਪੇ, ਤੜਕੇ ਸੂਪੇ ਸੂ ਪੈਣੀ ਆ।
ਤੇ ਬਸ 1,09,000 ਦੀ ਇਹ ਅੱਜ ਤੁਹਾਨੂੰ ਝੋਟੀ ਮਿਲ ਜੂਗੀ।
ਹਾਂਜੀ,
ਬਾਕੀ ਮੇਰਾ ਭਰਾ ਇੱਥੇ ਆਣ ਕੇ ਵੇਖਿਆ ਤੇ ਬਹੁਤ ਸੋਹਣੀ ਚੰਗੀ ਆ, ਸ਼ੌਕੀਨ ਦੀ ਥਾਂ ਸ਼ੌਕੀਨ ਵੀ ਆ। ਬਾਕੀ ਲੇਵਾ ਲੂਵਾ ਵੀ ਚੰਗਾ ਸਾਂਭੀ ਫਿਰਦੀ ਆ, ਠੀਕ ਆ। ਤਾਂ ਦੁੱਧ ਅੱਗੇ ਮੇਰਾ ਭਰਾ ਉਮੀਦ ਕਰੋ ਚੰਗੀ ਆ।
ਸਾਰੇ ਬੰਨਿਓ ਪੂਰੀ ਆ, ਸਿਰ ਦੀ ਵੀ ਚੰਗੀ ਆ ਝੋਟੀ, ਥੱਲੇ ਦੀ, ਥਣਾਂ ਦੀ, ਉੱਤੋਂ ਵੀ ਕਾਗਜ਼ ਵਰਗੀ ਪਈ, ਸਿੰਗਲ ਹੱਡੀ ਦੀ ਝੋਟੀ ਆ।
ਹਾਂ ਠੀਕ ਆ, ਓਕੇ, ਠੀਕ ਆ।
ਹਾਂਜੀ, ਬਾਕੀ ਨਸਲ ਚੰਗੀ ਆ।
ਇਹ ਅੱਜ ਚਾਰ ਹੀ ਐਨੀਮਲ ਸੀਗੇ ਆਪਣੇ ਕੋਲ, ਹਨਾ?
ਚਾਰ ਹੀ ਚਾਰ ਹੀ ਵੀਰ ਜੀ। ਹਾਂਜੀ, ਨੰਬਰ ਵੀਰ ਜੀ 78140 21780, 8288 8550 90, ਦੋਵੇਂ ਨੰਬਰ ਜੀ।
ਤੇ ਕਰਨ ਇੱਕ ਨੰਬਰ ਆਪਣੇ ਕਰ ਦਈਏ ਸਾਨੂੰ। ਚੱਕੋ ਬਈ, ਇਹ ਨੰਬਰਾਂ ਤੇ ਕਾਲ ਕਰੋ, ਠੀਕ ਆ ਜੀ, ਕਰੋ ਸੰਪਰਕ।
ਹਾਂਜੀ।
ਮਾਲ 5-6 ਨਗ ਜਿਹੜੇ ਆ ਵੀਰ ਹੋਣਾਂ ਕੋਲ ਜਿਹੜੇ ਮੌਜੂਦ ਹੁੰਦੇ ਆ, ਜਦੋਂ ਮਰਜ਼ੀ ਮੇਰਾ ਭਰਾ ਆਣ ਕੇ ਤੁਸੀਂ ਤਸੱਲੀਆਂ ਕਰਿਆ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।